ਉਹ ਬਾਈ, ਇਹ ਕੀ ਗੱਲ ਕਰ ਰਿਹਾ ਤੂੰ? ਉਹ ਮੈਂ ਕਹਿਣਾ ਵੀ ਕਮਜ਼ੋਰ ਦਿਲ ਵਾਲੇ ਇਹ ਬਿਜ਼ਨਸ 'ਚ ਨਾ ਹੀ ਆਉਣ ਤਾਂ ਚੰਗਾ। ਇਹ ਕੰਮ 'ਚ ਪਤਾ ਕਿੰਨਾ ਪ੍ਰੈਸ਼ਰ ਰਹਿੰਦਾ ਦਿਮਾਗ ਤੇ, ਪਰ ਜੇ ਤੁਸੀਂ ਇਹ ਪ੍ਰੈਸ਼ਰ ਝੱਲ ਗਏ ਕਿਤੇ, ਜ਼ੀਰੋ ਇਨਵੈਸਟਮੈਂਟ ਤੇ ਆਪਦਾ ਕਾਰੋਬਾਰ ਖੜਾ ਕਰ ਸਕਦੇ ਹੋ, ਬਿਜ਼ਨਸ ਸ਼ੁਰੂ ਕਰ ਸਕਦੇ ਹੋਗੇ। ਹਾਂਜੀ, ਆਪਣੇ ਬੁਰੇ ਹਾਲਾਤ ਦੱਸੇ ਤੁਹਾਡਾ ਕੇਸ ਅਪਰੂਵਡ ਕਿਵੇਂ ਹੋਊਗਾ? ਫਿਰ ਤੂੰ ਆਪਣੇ ਕਿਸੇ ਵੀ ਰਿਸ਼ਤੇਦਾਰ ਨੂੰ ਲੈ ਲਾ, ਪੈਸਾ ਪਾਣੀ ਵਾਂਗੂ ਲੱਗ ਰਿਹਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਏ ਹਾਂ ਤੁਹਾਡੇ 'ਚ ਇੱਕ ਅਤਰੰਗੀ ਗੈਸਟ ਨੂੰ ਲੈ ਕੇ। ਆਓ ਤੁਹਾਨੂੰ ਅਤਰੰਗੀ ਗੈਸਟ ਨਾਲ ਅੱਜ ਮਿਲਾਵਾਂਗੇ। ਉਹਨਾਂ 'ਚ ਇੱਕ ਕਲਾ ਹੈਗੀ, ਉਹ ਕਲਾ ਨਾਲ ਕਹਿੰਦੇ ਨੇ ਵੀ ਤੁਸੀਂ ਕੋਈ ਵੀ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਤੁਹਾਡੇ ਜੇਬ 'ਚ ਇੱਕ ਵੀ ਰੁਪਈਆ ਨਹੀਂ ਲੱਗੂਗਾ। ਤੇ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹੈਗੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ, ਬਹੁਤ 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 ਧੰਨਵਾਦ ਕਰਦਾ ਜੀ ਤੁਹਾਡਾ ਜੀ। ਤੁਸੀਂ ਦੱਸੋ ਅੱਜ ਸਾਨੂੰ ਕੀ ਬਿਜ਼ਨਸ ਕਰਨਾ ਸਿਖਾ ਰਹੇ ਹੋ ਜੀ ਸਾਡੇ ਦਰਸ਼ਕਾਂ ਨੂੰ? ਹਾਂਜੀ, ਤੇ ਫਿਰ ਮੈਂ ਨਾ ਅੱਜ ਸਾਰਿਆਂ ਨੂੰ ਆਪਣੇ ਬਿਜ਼ਨਸ ਬਾਰੇ ਦੱਸਣ ਲੱਗਿਆ, ਜਿਹੜਾ ਬਿਜ਼ਨਸ ਆ ਉਧਾਰੀ ਦਾ। ਆਪਾਂ ਸਾਰਿਆਂ ਦਾ ਉਧਾਰ ਲੈਣਾ। ਉਧਾਰੀ ਉਧਾਰੀ ਵੀ ਕੋਈ ਬਿਜ਼ਨਸ ਹੁੰਦਾ ਹੈਗਾ? ਇਹ ਤਾਂ ਪਾਪ ਮੰਨਦੇ ਆ ਲੋਕ। ਉਹ ਬਾਈ, ਇਹ ਕੀ ਗੱਲ ਕਰ ਰਿਹਾ ਤੂੰ? ਤੈਨੂੰ ਪਤਾ ਹੈ ਕਿੱਡਾ ਤਕੜਾ ਬਿਜ਼ਨਸ ਆ? ਜਿਵੇਂ ਉਹ ਫਿਲਮਾਂ 'ਚ ਕਹਿੰਦੇ ਨਹੀਂ ਹੁੰਦੇ ਪਹਿਲਾਂ ਵੀ ਕਮਜ਼ੋਰ ਦਿਲ ਵਾਲੇ ਨਾ ਦੇਖਣ, ਉਵੇਂ ਮੈਂ ਕਹਿਣਾ ਵੀ ਕਮਜ਼ੋਰ ਦਿਲ ਵਾਲੇ ਇਹ ਬਿਜ਼ਨਸ 'ਚ ਨਾ ਹੀ ਆਉਣ ਤਾਂ ਚੰਗਾ। ਹਾਂਜੀ, ਕਿਉਂ ਨਾ ਆਉਣ ਵੀ, ਮਤਲਬ ਮਾੜੇ ਦਿਲ ਵਾਲੇ ਬੰਦੇ ਕਿਉਂ ਨਾ ਆਉਣ ਇਹ ਬਿਜ਼ਨਸ 'ਚ? ਇਹ ਕੰਮ 'ਚ ਪਤਾ ਕਿੰਨਾ ਪ੍ਰੈਸ਼ਰ ਰਹਿੰਦਾ ਦਿਮਾਗ ਤੇ, ਤੁਹਾਨੂੰ ਵੀ ਦੱਸਦਾ ਹੀ ਬਹੁਤ ਪ੍ਰੈਸ਼ਰ ਰਹਿੰਦਾ। ਪਰ ਜੇ ਤੁਸੀਂ ਇਹ ਪ੍ਰੈਸ਼ਰ ਝੱਲ ਗਏ ਕਿਤੇ, ਤੁਸੀਂ ਜ਼ੀਰੋ ਇਨਵੈਸਟਮੈਂਟ ਤੇ ਆਪਦਾ ਕਾਰੋਬਾਰ ਖੜਾ ਕਰ ਸਕਦੇ ਹੋ, ਬਿਜ਼ਨਸ ਸ਼ੁਰੂ ਕਰ ਸਕਦੇ ਹੋਗੇ। ਹਾਂਜੀ, ਇਹ ਤੁਸੀਂ ਇਹ ਬਿਜ਼ਨਸ ਨੂੰ ਨਾ ਥੋੜਾ ਜਿਹਾ ਲਾਈਟ ਨਾ ਲਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰਿਆਂ ਨੂੰ ਸਮਝਾ ਦਿਓ, ਤੁਸੀਂ ਕਮੈਂਟਾਂ 'ਚ ਸਮਝਾ ਦਿਓ ਸਾਰੇ ਜਣੇ। ਇਹਦੇ ਵਿੱਚ ਸਿੱਖਣ ਵਾਲੀ ਕੀ ਗੱਲ ਹੈ? ਕਿਸੇ ਵੀ ਬੰਦੇ ਨੂੰ ਆਪਣੀ ਮਜਬੂਰੀ ਦੱਸੋ ਤਾਂ ਉਧਾਰ ਲੈ ਲਓ। ਉਹ ਵੀਰੇ ਵੀਰੇ, ਮਜਬੂਰੀ ਦੱਸ ਕੇ ਭੀਖ ਮੰਗੀ ਜਾਂਦੀ ਆ, ਉਧਾਰ ਨਹੀਂ। ਉਧਾਰ ਮੰਗਣਾ ਇੱਕ ਆਰਟ ਹੈ, ਇਹ ਇੱਕ ਆਰਟ ਦਾ ਕੰਮ ਹੈ, ਇਹ ਤੁਹਾਨੂੰ ਸਮਝ ਨਹੀਂ ਆਉਣਾ। ਚਲੋ ਦੱਸ ਹੀ ਦਿਓ ਫਿਰ ਇਹਦੇ ਵਿੱਚ ਵੀ ਕੀ ਆਰਟ ਲੱਗਦੀ ਆ, ਸਾਡੇ ਦਰਸ਼ਕ ਵੀ ਸਿੱਖ ਲੈਣਗੇ। ਇਹ ਸਭ ਤੋਂ ਪਹਿਲਾਂ ਮਜਬੂਰੀ ਦੱਸ ਕੇ ਉਧਾਰ ਨਹੀਂ ਲੈਣਾ, ਸਮਝ ਗਏ ਤੁਸੀਂ ਸਾਰੇ? ਇਹ ਗੱਲ ਨੋਟ ਕਰ ਲਿਓ। ਤੁਸੀਂ ਉਹਨਾਂ ਨੂੰ ਆਪਣੇ ਬੁਰੇ ਹਾਲਾਤ ਨਹੀਂ ਦੱਸਣੇ। ਜੇ ਤੁਸੀਂ ਆਪਣੇ ਬੁਰੇ ਹਾਲਾਤ ਦੱਸੇ, ਤੁਹਾਡਾ ਕੇਸ ਅਪਰੂਵਡ ਕਿਵੇਂ ਹੋਊਗਾ? ਠੀਕ ਹੈ, ਤੁਸੀਂ ਉਹਨਾਂ ਨੂੰ ਦੱਸਣਾ ਕਿ ਅਸੀਂ ਕੰਮ ਕਰ ਰਹੇ ਹਾਂ, ਅਸੀਂ ਗਰੋ ਹੋ ਰਹੇ ਹਾਂ, ਅਸੀਂ ਗਰੋ ਹੋ ਰਹੇ ਹਾਂ। ਫਿਰ ਜਾ ਕੇ ਬੰਦੇ ਨੂੰ ਫੀਲ ਹੋਊ ਵੀ ਇਹ ਗਰੋ ਕਰ ਰਿਹਾ ਤਾਂ ਮੈਂ ਇਹਦੇ ਕੰਮ ਆਵਾਂ, ਇਹ ਗਰੋ ਹੋਣ ਤੋਂ ਬਾਅਦ ਮੇਰੇ ਕੰਮ ਆਊ, ਫਿਰ ਜਾ ਕੇ ਤੁਹਾਡਾ ਕੇਸ ਅਪਰੂਵ ਹੋਊ।
ਕਿਹੜਾ ਕੇਸ?
ਸਮਝੇ?
ਇਹ ਕਿਹੜਾ ਕੇਸ?
ਉਹੀ ਜਿਸ ਲਈ ਤੁਸੀਂ ਸਾਰਾ ਕੁਝ ਕਰ ਰਹੇ ਹੋ। ਉਹ ਠੀਕ ਹੈ, ਇਹ ਗੱਲ ਵੈਸੇ ਪੁਆਇੰਟ ਵਾਲੀ ਹੈਗੀ। ਦੂਜਾ ਕੰਮ ਨੋਟ ਕਰ ਲਓ। ਇਹ ਦੂਜੀ ਗੱਲ ਹੈ ਜਿਹੜੀ, ਤੁਸੀਂ ਕਿਸੇ ਨੂੰ ਫਿਕਸ ਡੇਟ ਨਹੀਂ ਦੇਣੀ ਵਾਪਸ ਕਰਨ ਦੀ ਉਧਾਰ। ਤੁਸੀਂ ਫਿਕਸ ਡੇਟ ਨਹੀਂ ਦੇਣੀ, ਤੁਸੀਂ ਉਹਨਾਂ ਨੂੰ ਕਹਿਣਾ ਵੀ ਵੀਰ ਜੀ ਅਸੀਂ 2-3 ਮਹੀਨਿਆਂ ਨੂੰ ਦੇ ਦਾਂਗੇ ਵਾਪਸ। 2-3 ਮਹੀਨੇ, ਹੁਣ ਕੀ ਪਤਾ ਕਿਹੜੇ 2-3 ਮਹੀਨੇ, 2 ਤੇ 3 ਤਾਂ ਪਹਿਲੇ ਹੀ 5 ਹੋ ਗਏ ਹਨਾ। ਹੁਣ ਇਹ ਨਹੀਂ ਪਤਾ ਕਿਹੜੇ 5 ਮਹੀਨੇ ਕਿਹਾ ਸੀ ਨੇ ਹਨਾ, ਗਰਮੀ ਵਾਲੇ, ਸਰਦੀ ਵਾਲੇ, ਉਹ ਬਾਅਦ ਦੀਆਂ ਗੱਲਾਂ ਨੇ ਵੀਰ ਜੀ। ਤੁਸੀਂ ਇਹ ਗੱਲ ਨੋਟ ਰੱਖਣਾ। ਇਹ ਗੱਲ ਦਾ ਤਾਂ ਆਪਾਂ ਨੂੰ ਤਾਂ ਨਹੀਂ ਪਤਾ ਸੀਗਾ ਜੀ। ਠੀਕ ਹੈ, ਸਮਝ ਗਏ ਸੀ ਤੁਹਾਡੀ ਗੱਲ। ਤੀਜਾ ਕੰਮ ਕੀ ਕਰਨਾ? ਜੇ ਕੋਈ ਬਾਹਲਾ ਹੀ ਗਲ ਪੈ ਜੇ, ਸਪੋਜ਼ ਕਰੋ ਕੋਈ ਬਹੁਤ ਹੀ ਗਲ ਪੈ ਗਿਆ ਤੁਹਾਡੇ ਵੀ ਮੇਰੇ ਪੈਸੇ ਵਾਪਸ ਕਰ, ਤੁਸੀਂ ਪਤਾ ਕੀ ਕਰਨਾ? ਇੱਕ ਬੰਦੇ ਤੋਂ ਪੈਸੇ ਲੈਣੇ, ਦੂਜੇ ਨੂੰ ਦੇਣੇ, ਦੂਜੇ ਤੋਂ ਲੈਣੇ, ਤੀਜੇ ਨੂੰ ਦੇਣੇ, ਚੌਥੇ ਨੂੰ ਨਹੀਂ, ਤੀਜੇ ਤੋਂ ਲੈਣੇ, ਪਹਿਲੇ ਨੂੰ ਦੇਣੇ। ਹਾਂ ਭਾਈ, ਤੁਹਾਨੂੰ ਪਤਾ ਨਹੀਂ, ਤੁਸੀਂ ਸਿੱਖੋ ਹਜੇ ਯਾਰ।
ਚੌਥਾ ਕੰਮ ਤੁਸੀਂ ਇਹ ਕਰਨਾ, ਆਪਦੇ ਫੋਨ ਤੇ ਨਾ ਐਡਾ ਮਜਬੂਰੀ ਭਰਿਆ ਗਾਣਾ ਲਾਉਣਾ ਕਾਲਰ ਟਿਊਨ ਤੇ, ਐਡਾ ਮਜਬੂਰੀ ਭਰਿਆ, ਕਿਉਂਕਿ ਲੋਕਾਂ ਨੂੰ ਕਾਲਰ ਟਿਊਨ ਸੁਣ ਕੇ ਤੁਹਾਡੇ ਹਾਲਾਤ ਪਤਾ ਲੱਗ। ਪਰ ਕਾਲਰ ਟਿਊਨ ਦਾ ਕੀ ਮਤਲਬ, ਮੈਨੂੰ ਸਮਝ ਨਹੀਂ ਆਇਆ ਇਹ ਗੱਲ। ਓਹੋ, ਜਦੋਂ ਤੈਨੂੰ ਫੋਨ ਕਰਨ, ਉਹਨੇ ਤੇਰੇ ਨਾਲ ਗੱਲ ਹੋਵੇ ਨਾ ਹੋਵੇ, ਪਰ ਤੈਨੂੰ ਉਹਨਾਂ ਨੂੰ ਤੇਰੇ ਹਾਲਾਤਾਂ ਬਾਰੇ ਪਤਾ ਲੱਗ ਜਾਣਾ। ਓਕੇ, ਮੈਨੂੰ ਫਿਰ ਪਤਾ ਲੱਗ ਗਿਆ ਨਾ ਹੁਣ ਵੀ ਉਧਾਰ ਲੈਣ ਤੋਂ ਬਾਅਦ ਇਹਨਾਂ ਨੇ ਫੋਨ ਤਾਂ ਚੱਕਣਾ ਨਹੀਂ ਹੁੰਦਾ। ਸਮਝ ਗਿਆ ਵੀਰੇ, ਤੂੰ ਬਹੁਤ ਤੇਜ਼ ਸਿੱਖ ਰਿਹਾ। ਮੈਂ ਤਾਂ ਕਹਿੰਦਾ ਤੂੰ ਵੀ ਆ ਜਾ ਇਸੇ business 'ਚ, ਬਹੁਤ ਗਰੋ ਕਰੇਂਗਾ ਤੂੰ। ਨਹੀਂ ਨਹੀਂ, ਮੇਰਾ ਕੰਮ ਚੰਗਾ ਖਾਸਾ ਚੱਲ ਰਿਹਾ ਹੈਗਾ, ਮੈਨੂੰ ਇਹ business ਦੀ ਲੋੜ ਨਹੀਂ ਹੈਗੀ ਵੈਸੇ। ਹਾਂ, ਪਰ 5-6 ਕਾਲਾਂ ਤੋਂ ਬਾਅਦ ਤੈਂ ਫੋਨ ਚੱਕਣਾ। ਫਿਰ ਤੂੰ ਆਪਣੇ ਕਿਸੇ ਵੀ ਰਿਸ਼ਤੇਦਾਰ ਨੂੰ ਲੈ ਲਾ, ਉਹਨੂੰ ਹਸਪਤਾਲ 'ਚ ਪਾ ਦੇ, ਦੱਸ ਉਹਨਾਂ ਨੂੰ ਕਿ ਉਹਦਾ ਬਹੁਤ ਨਾਜ਼ੁਕ ਸਥਿਤੀ ਤੇ ਚੱਲ ਰਿਹਾ, ਪੈਸਾ ਪਾਣੀ ਵਾਂਗੂ ਲੱਗ ਰਿਹਾ ਜੀ ਸਾਡਾ, ਬਹੁਤ ਮੰਦੇ ਹਾਲਾਤ ਨੇ ਸਾਡੇ। ਫਿਰ ਉਹ ਤਾਂ ਜਿਹੜੀ ਡੇਟ ਆ ਹੋਰ ਐਕਸਟੈਂਡ ਹੋ ਜੂ, ਅੱਗੇ ਚਲੀ ਜਾਊ ਉਹ ਹੋਰ। ਐਵੇਂ ਕਰਦਾ ਕਰਦਾ ਤੂੰ ਸਾਲ ਕਰਾ ਲੰਘਾ ਸਕਦਾ, ਕੋਈ ਦਿੱਕਤ ਨਹੀਂ। ਵੈਸੇ ਮੈਨੂੰ ਇੱਕ ਗੱਲ ਦੱਸੋ, ਉਧਾਰ ਲੈਣਾ ਤੇ ਵਾਪਸ ਕਰਨਾ ਇਹ ਗਲਤ ਗੱਲ ਨਹੀਂ ਹੈਗੀ ਨਾ? ਤੁਹਾਡੇ ਸਾਰਿਆਂ ਦੇ ਰਾਏ ਵੀ ਇਹੀ ਹੈ ਵੀ ਉਧਾਰ ਵਾਪਸ ਕਰਨਾ ਚਾਹੀਦਾ। ਨਹੀਂ ਵੀਰੇ, ਕੌਣ ਕਹਿੰਦਾ ਉਧਾਰ ਲੈਣਾ ਗਲਤ ਗੱਲ ਆ? ਇੱਕ ਇਨਸਾਨ ਜ਼ਿੰਦਗੀ 'ਚ ਕੀ ਭਾਲਦਾ? ਉਹ ਚਾਹੁੰਦਾ ਕਿ ਲੋਕ ਉਹਨੂੰ ਟੈਨਸ਼ਨ ਦੇਣ, ਉਹਨੂੰ ਪਿਆਰ ਕਰਨ, ਉਹਨੂੰ ਦੁਆ ਕਰਨ। ਤੂੰ ਕਿਸੇ ਤੋਂ ਉਧਾਰ ਲੈ ਲਿਆ, ਲੋਕ ਤੇਰਾ ਧਿਆਨ ਰੱਖਣਗੇ, ਲੋਕ ਤੇਰੇ ਵਾਸਤੇ ਦੁਆ ਕਰਨਗੇ ਵੀ ਇਹਨੂੰ ਕੁਝ ਹੋ ਨਾ ਜਾਵੇ, ਅਸੀਂ ਇਹਦੇ ਪੈਸੇ ਲੈਣੇ ਨੇਗੇ, ਹਨਾ ਜੀ? ਇਹ ਤਾਂ ਗੱਲ ਹੈਗੀ ਆ ਨਾ ਜੀ। ਹਾਂ, ਵੀ ਲੋਕ ਦੁਆ ਕਰਨਗੇ ਵੀ ਤੁਸੀਂ ਪੈਸੇ ਲੈਣੇ, ਇਹਨੂੰ ਕੁਝ ਹੋ ਨਾ ਜਾਵੇ, ਲੋਕਾਂ ਦਾ ਧਿਆਨ ਰਹੂ ਤੇਰੇ 'ਚ। ਇੱਕ ਗੱਲ ਹੋਰ ਸੁਣ ਲਾ, ਕਿਸੇ ਦੋਸਤ ਤੈਨੂੰ ਫੋਨ ਨਹੀਂ ਕਰਦਾ, ਕੋਈ ਮਿੱਤਰ ਤੇਰਾ ਰਿਸ਼ਤੇਦਾਰ ਤੈਨੂੰ ਫੋਨ ਨਹੀਂ ਕਰਦਾ, ਹਨਾ, ਤੈਨੂੰ ਗੁੱਸਾ ਤਾਂ ਆਉਂਦਾ ਹੋਊਗਾ ਵੀ ਯਾਰ ਭੁੱਲ ਕੇ ਯਾਦ ਨਹੀਂ ਕਰਦੇ। ਤੂੰ ਉਹਨਾਂ ਤੋਂ ਲੈਣਾ ਵੀਰੇ ਉਧਾਰ, ਉਹਦਾ ਤੈਨੂੰ ਸਾਹਮਣੇ ਆਪ ਫੋਨ ਕਰਨਗੇ। <laughs> ਇਹ ਤਾਂ ਬਹੁਤ ਸੌਖਾ ਤਰੀਕਾ, ਲੋਕਾਂ ਦੇ ਦਿਲ 'ਚ ਰਹੀ ਰਹੀ ਆਪਾਂ। ਅੱਛਾ ਚਲੋ ਹੋਰ ਦੱਸੋ ਕੋਈ ਹੋਰ ਬਹਾਨਾ ਜੇ ਉਧਾਰ ਲੈਣ ਵਾਲੇ ਤੰਗ ਕਰਨ ਸਾਨੂੰ ਜ਼ਿਆਦੇ। ਵੀਰੇ ਹੁਣ ਤਾਂ ਬਹੁਤ ਬਹਾਨੇ ਨੇਗੇ ਜੇ ਪੈਸੇ ਨਹੀਂ ਦੇਣੇ ਚਾਹੀਦੇ। ਤੁਸੀਂ ਕਹਿਣਾ ਮੇਰੇ ਫੋਨ ਡਿੱਗ ਗਿਆ, ਉਹ 'ਚ ਮੇਰਾ ਗੂਗਲ ਪੇ ਚੱਲਦਾ, ਯੂਪੀਆਈ ਚੱਲਦਾ, ਨੈੱਟ ਨਹੀਂ ਚੱਲਦਾ ਮੇਰਾ, ਮੇਰਾ ਖਾਤਾ ਬੰਦ ਹੋ ਰਿਹਾ, ਮੈਂ ਬੈਂਕ 'ਚ ਜਾਣਾ, ਮੇਰਾ ATM ਗੁੰਮ ਹੋ ਗਿਆ। ਬਹੁਤ ਬਹਾਨੇ ਨੇ ਹੁਣ ਤਾਂ ਜੀ, ਹੁਣ ਤਾਂ ਬਹੁਤ ਬਹਾਨੇ। ਅੱਛਾ ਚਲੋ ਮੈਨੂੰ ਇੱਕ ਗੱਲ ਦੱਸੋ ਤੁਸੀਂ, ਜਿਹੜਾ ਤੁਸੀਂ ਉਧਾਰ ਮੰਗਣਾ ਸ਼ੁਰੂ ਕਿੱਥੋਂ ਕੀਤਾ ਗਾ? ਤੁਹਾਨੂੰ ਇਹ ਆਦਤ ਲੱਗੀ ਕਿੱਥੋਂ ਹੈ? ਉਧਾਰ ਜੀ, ਉਧਾਰ ਦਾ ਸਿਲਸਿਲਾ ਹੋ ਗਿਆ ਸੀਗਾ ਜੀ, ਇਹ ਬਚਪਨ ਤੋਂ ਹੀ ਸ਼ੁਰੂ ਹੋ ਗਿਆ ਸੀਗਾ ਜੀ। ਮੈਂ ਸ਼ੁਰੂ 'ਚ ਜੀ ਮੈਨੂੰ ਕੀ ਸੀ, ਮੈਂ ਕਿਸੇ ਦੋਸਤ ਦੇ ਖੇਡਣ ਜਾਣਾ ਸੀ ਨੇ, ਕਿਸੇ ਤੋਂ ਬੈਟ ਮੰਗ ਲਿਆ, ਕਿਸੇ ਤੋਂ ਬਾਲ ਮੰਗ ਲਈ, ਕਿਸੇ ਤੋਂ ਸਾਈਕਲ ਮੰਗ ਕੇ ਨਿਕਲ ਗਏ। ਬਸ ਉਹ ਲੋਕ ਮੈਨੂੰ ਉੱਥੋਂ ਪਿਆਰ ਕਰਨ ਲੱਗ ਗਏ, ਫਿਰ ਇਹ ਸਿਲਸਿਲਾ ਅੱਗੇ ਵੱਧਦਾ ਗਿਆ, ਫਿਰ ਪੈਸਿਆਂ 'ਤੇ ਆ ਗਏ। ਜਿਵੇਂ ਵੱਡੇ ਹੋਈ ਜਾਂਦੇ ਹਾਂ, ਹੋਰ ਵੱਧਦਾ ਤੁਰਿਆ ਜਾਂਦਾ ਮੇਰਾ business. ਇਹ ਨਹੀਂ ਸਮਝ ਆਉਂਦੀ, ਤੁਸੀਂ ਦੇਖਣ ਨੂੰ ਵਧੀਆ ਗੁੱਡ ਲੁਕਿੰਗ ਲੱਗ ਰਹੇ ਹੋ, ਵੀ ਉਧਾਰ ਮੰਗਣ ਵਾਲਿਆਂ ਦੀ ਲਾਈਫ ਸਟਾਈਲ ਕਿਹੋ ਜਿਹਾ ਹੁੰਦਾ ਹੈਗਾ? ਤੁਸੀਂ ਤਾਂ ਕਿਉਂਕਿ ਉਧਾਰੀ 'ਤੇ ਜਿਉਂ ਰਹੇ ਹੋਗੇ, ਆਪਦਾ ਤੁਹਾਡਾ ਕੋਈ ਕੰਮ ਨਹੀਂ, ਤੁਸੀਂ ਮਤਲਬ ਕਿਹਾ ਉਧਾਰ ਮੰਗਣ ਵਾਲਿਆਂ ਦਾ ਲਾਈਫ ਸਟਾਈਲ ਜੀ, ਵਾਹ, ਇਹ ਤੁਸੀਂ ਕੰਮ ਦੀ ਗੱਲ ਕਹੀ। ਉਹ ਤਾਂ ਵੇਖਣ ਵਾਲਾ ਹੁੰਦਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਹੁਣ ਤੁਸੀਂ ਆਪਣੇ ਵਿਜੇ ਮਾਲੀਆ ਦੇਖ ਲਓ, ਉਹ ਘੁੰਮਦਾ ਰੋਇਲ ਰਾਈਜ਼ਾਂ 'ਚ, ਫਰਾਰੀਆਂ 'ਚ, ਪਰਸਨਲ ਜੈਟ ਵੀ ਸੀ ਉਸ ਕੋਲ ਕਹਿੰਦੇ। ਗੱਲ ਵੈਸੇ ਪੁਆਇੰਟ ਦੀ ਹੈਗੀ, ਕਿਉਂਕਿ ਲੋਕਾਂ ਦੇ ਪੈਸੇ ਤੇ ਕੋਈ ਹੋਰ ਹੀ ਐਸ਼ ਉਡਾ ਰਿਹਾ, ਸਰਕਾਰ ਵੀ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਇਹ ਗੱਲ ਤਾਂ ਗਲਤ ਹੈ, ਚਲੋ ਇਹ ਤਾਂ ਮੈਂ ਮੰਨ ਰਿਹਾ। ਠੀਕ ਹੈ ਜੀ, ਸਮਾਂ ਘੱਟ ਆ, ਮੈਂ ਚੱਲਦਾ। ਮੈਂ ਵੈਸੇ ਨਾ ਜੇ ਕਿਸੇ ਨੇ ਸਿੱਖਣਾ ਹੋਇਆ ਤਾਂ ਜੀ ਮੈਂ ਕੋਰਸ ਕੱਢ ਰਿਹਾ ਗਾ, ਤੇ ਮੇਰਾ ਇਨਕੁਆਇਰੀ ਨੰਬਰ ਪਾ ਦਿਓ ਜੀ ਡਿਸਕ੍ਰਿਪਸ਼ਨ 'ਚ ਨਾ। ਹਾਂ, ਤੁਹਾਡਾ ਵੀ ਫਾਇਦਾ ਹੋ ਜੂ, ਤੁਹਾਨੂੰ ਵੀ ਕੋਰਸ, ਤੁਹਾਨੂੰ ਮੈਂ ਡਿਸਕਾਊਂਟ ਕੂਪਨ ਦਊਂਗਾ। ਠੀਕ ਹੈ ਜੀ, ਮੈਂ ਕੋਰਸ ਕੱਢੂੰਗਾ, ਤੁਸੀਂ ਉਹ 'ਚ ਸਾਰਾ ਕੁਝ ਸਿੱਖ ਸਕਦੇ ਹੋ। ਉਹਦੇ ਲਈ thank you, ਧੰਨਵਾਦ। ਤੁਸੀਂ ਸਾਰਿਆਂ ਨੇ ਇਹਨਾਂ ਦੀ ਉਧਾਰ ਦੀ ਜ਼ਿੰਦਗੀ ਬਾਰੇ ਸੁਣ ਹੀ ਲਿਆ, ਇਹਨਾਂ ਦਾ ਬਿਜ਼ਨਸ ਕੀ ਸੀਗਾ, ਤੁਸੀਂ ਸਾਰਾ ਧਿਆਨ ਦੇ ਦਿੱਤਾ ਹੋਣਾ। ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਵੀਡੀਓ ਜ਼ਿਆਦਾ ਲੰਮੀ ਬਣਾਉਣੀ ਚਾਹੀਦੀ, ਕਿਉਂਕਿ ਮੈਂ ਨਹੀਂ ਚਾਹੁੰਦਾ ਕੋਈ ਇਹੋ ਜਿਹੇ ਬਿਜ਼ਨਸ 'ਚ ਫਸੇ ਜਾਂ ਇਹੋ ਜਿਹੇ ਕੰਮ ਕਰੇ। ਤੇ ਸਭ ਨੂੰ ਕਹਿੰਦੇ ਆ ਭਾਈ ਜੇ ਕਿਸੇ ਤੋਂ ਉਧਾਰ ਲੈਂਦੇ ਆ ਤਾਂ ਉਹਦਾ ਟਾਈਮ ਸਿਰ ਵਾਪਸ ਕਰੋ। ਤੇ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਧੰਨਵਾਦ, ਧੰਨਵਾਦ, thank you ਸਾਰਿਆਂ ਦਾ।